ਪੰਜਾਬ ਇੱਕ ਖੇਤੀਬਾੜੀ ਪ੍ਰਧਾਨ ਸੂਬਾ, ਪਰ ਪੰਜਾਬ ਦੀ ਖੇਤੀਬਾੜੀ ਕਦੇ ਵੀ ਇੰਡਸਟਰੀ ਨਾਲ ਨਹੀਂ ਜੁੜੀ ਰਹੀ। ਪੰਜਾਬ ਦੇ ਅਰਥਸ਼ਾਸਤਰੀ ਵੀ ਇਹ ਮੰਨਦੇ ਰਹੇ ਨੇ ਕਿ ਅਗਰ ਖੇਤੀਬਾੜੀ ਇੰਡਸਟਰੀ ਨਾਲ ਜੁੜ ਜਾਵੇ ਤਾਂ ਪੰਜਾਬ ਦਾ ਇਕਨੋਮਿਕ ਕ੍ਰਾਈਸਿਸ ਆ ਜਿਹੜਾ ਉਹ ਹੱਲ ਹੋ ਸਕਦਾ। ਪੰਜਾਬ ਦੇ ਐਗਰੀਕਲਚਰ ਇਕਨੋਮਿਸਟ ਰਣਜੀਤ ਸਿੰਘ ਘੁੰਮਣ ਨੇ। ਡਾਕਟਰ ਸਾਹਿਬ, ਕੀ ਲੱਗਦਾ ਹੈਗਾ ਕਿ ਕਿਹੜੀ ਕਿਹੜੀ ਇਹੋ ਜਿਹੇ ਪ੍ਰੋਸੈਸਿੰਗ ਯੂਨਿਟ ਆਉਣ ਜਿਨ੍ਹਾਂ ਨਾਲ ਪੰਜਾਬ ਦਾ ਇਕਨੋਮਿਕ ਕ੍ਰਾਈਸਿਸ ਹੱਲ ਹੋਵੇ?
ਫੂਡ ਕਿਸਾਨ ਉਗਾਉਂਦੇ ਨੇ ਆਪਣੇ ਖੇਤਾਂ 'ਚ, ਉਹਨਾਂ ਨੂੰ ਇਸ ਬਜਾਏ ਇਸ ਦੇ ਕਿ ਰਾਅ ਫਾਰਮ 'ਚ ਹੀ ਅੱਗੇ ਵੇਚਿਆ ਜਾਵੇ, ਉਹ ਜੇ ਪ੍ਰੋਸੈਸ ਕਰਕੇ ਤੇ ਵੈਲਿਊ ਐਡੀਸ਼ਨ ਕਰਕੇ ਵੇਚਿਆ ਜਾਵੇ ਤਾਂ ਉਹਦੇ ਨਾਲ EMPLOYMENT ਵੀ ਵਧੇਗੀ।
ਪ੍ਰੋਸੈਸਿੰਗ ਦੇ ਕਿਹੜੇ ਕਿਹੜੇ ਯੂਨਿਟ ਤੁਹਾਨੂੰ ਲੱਗਦਾ ਇੱਥੇ ਪੰਜਾਬ ਦੇ ਅੰਦਰ ਜਿਨ੍ਹਾਂ ਦੀ ਸੰਭਾਵਨਾ, ਜਿਵੇਂ ਪੰਜਾਬ ਦੇ ਅੰਦਰ ਵੀਟ ਹੈ?
ਵੀਟ ਵੀ, ਪੈਡੀ ਵੀ, ਹਾਰਟੀਕਲਚਰ ਵੀ, ਵੈਜੀਟੇਬਲਸ ਵੀ, ਇਹ ਜੇ ਆਪਾਂ ਇਹਨੂੰ ਲਾਰਜਰ ਫੂਡ ਬਾਸਕਟ ਮੰਨ ਲਈਏ ਤਾਂ ਮੈਨੂੰ ਲੱਗਦਾ ਕਿ ਸਾਰੇ ਕੁਝ ਦਾ ਇੰਨਾ ਸਕੋਪ ਹੈ ਇੱਥੇ ਪ੍ਰੋਸੈਸਿੰਗ ਦਾ ਕਿ ਜਿਹਦੇ ਨਾਲ ਕਾਫੀ ਵੈਲਿਊ ਐਡੀਸ਼ਨ ਹੋ ਸਕਦੀ ਹੈ ਔਰ ਉਹਦੇ ਵਿੱਚ ਸਟੇਟ ਗਵਰਨਮੈਂਟ ਨੂੰ ਤੇ ਸੈਂਟਰ ਗਵਰਨਮੈਂਟ ਨੂੰ ਮਿਲ ਕੇ ਜੇ ਉਹ ਕੰਮ ਕਰਨ, ਇਨਵੈਸਟਮੈਂਟ ਇਸ ਖੇਤਰ 'ਚ ਇਨਵਾਈਟ ਕਰਨ ਔਰ ਨਾਲ ਸਟੇਟ ਗਵਰਨਮੈਂਟ ਵੀ ਇੱਕ ਲੀਡ ਲਵੇ ਤੇ ਸੈਂਟਰ ਗਵਰਨਮੈਂਟ ਉਹਨੂੰ ਸਪੋਰਟ ਦੇਵੇ ਕਿ ਤਾਂ ਕਿ ਇੱਥੇ ਵੈਲਿਊ ਐਡੀਸ਼ਨ ਤੇ ਪ੍ਰੋਸੈਸਿੰਗ ਜਿਹੜੀ ਹੈ ਉਹ ਹੋ ਸਕੇ।
ਤੁਹਾਨੂੰ ਜੀਓਗ੍ਰਾਫਿਕਲੀ ਕਿਹੜੀਆਂ ਥਾਵਾਂ ਨਹੀਂ ਹੈ ਪੰਜਾਬ ਦੀਆਂ ਜਿਨ੍ਹਾਂ 'ਚ FOOD PROCESSING ਯੂਨਿਟ ਲੱਗ ਸਕਦੇ ਨੇ?
ਦੇਖੋ, ਇੱਦਾਂ ਹੈ ਕਿ ਪੰਜਾਬ ਦਾ ਜਿਹੜਾ ਟੋਟਲ ਜੀਓਗ੍ਰਾਫੀਕਲ ਏਰੀਆ ਜਾਂ ਐਗਰੋ ਕਲਾਈਮੈਟਿਕ ਜ਼ੋਨ ਹੈ, ਇਹ ਇਹਦੇ ਵਿੱਚ ਹਰ ਕਿਸਮ ਦੀ ਜਿਹੜੀ ਹੈ ਉਹ ਸਬਜ਼ੀ ਤੇ ਫਰੂਟ, ਬਹੁਤ ਸਾਰੀ ਥਾਵਾਂ ਤੇ ਫਰੂਟਸ ਔਰ ਵੀਟ, ਪੈਡੀ ਤੇ ਨਾਲ ਇਸ ਕਿਸਮ ਦਾ ਜਿਹੜਾ ਈਵਨ ਸ਼ੂਗਰ ਕੇਨ ਹੈ, ਇਹ ਕਾਫੀ ਹੋ ਰਿਹਾ ਹੈ। ਰੂਰਲ ਏਰੀਆ 'ਚ ਲਾਉਣ ਦੀ ਲੋੜ ਹੈ ਤਾਂ ਕਿ ਜਿਹੜਾ ਖੇਤੀ ਖੇਤਰ ਦਾ ਮਜ਼ਦੂਰ ਹੈ ਤੇ ਵਾਹੀਕਾਰ ਹੈ, ਉਹ ਆਪਣੇ ਘਰ ਰਹਿ ਕੇ ਹੀ ਉਹਦੇ ਵਿੱਚ ਪਾਰਟੀਸਪੇਟ ਕਰ ਸਕੇ ਤੇ ਆਪਣੀ ਆਮਦਨ ਜਿਹੜੀ ਹੈ ਉਹ ਵਧਾ ਸਕੇ।
ਸਭ ਤੋਂ ਵੱਡੀ ਗੱਲ ਹੈ ਕਿ ਪੇਂਡੂ ਖੇਤਰ ਦੇ ਅੰਦਰੋਂ ਯੂਨਿਟ ਲੱਗਣ ਜਿਸ ਦੇ ਨਾਲ ਪੰਜਾਬ ਦੀ ਆਰਥਿਕਤਾ ਲੀਹ ਤੇ ਚੜ੍ਹੇ ਔਰ ਪੰਜਾਬ ਵਿਕਾਸ ਵੱਲ ਤੁਰ ਸਕੇ। Yadvinder Singh, A B P news, Chandigarh.